sukhbirbadal ਦੀ ਵੀਡੀਓ ਜੀ ਨਹੀਂ ਸੁਣੀ? ਚੰਗੀ ਭਲੀ ਕਹਿੰਦਾ ਗੱਡੀ ਲੀਹ ਤੇ ਚੜ ਗਈ ਸੀ, ਆ ਝਾੜੂ ਵਾਲਿਆਂ ਨੇ ਪੰਗਾ ਪਾਤਾ। ਲੈ ਦੱਸ, ਜਿਹੜਾ ਗਨਮੈਨਾਂ ਨਾਲ ਪੜਨ ਜਾਂਦਾ ਹੋਵੇ ਪਹਿਲੀ ਦੂਜੀ ਤੀਜੀ ਕਲਾਸ 'ਚ, ਉਹ ਕੀ ਕਰ ਲੂਗਾ ਜੀ? ਇਹਨਾਂ ਨਾਲ ਆਪਣਾ ਕੋਈ ਮੁਕਾਬਲਾ ਨਹੀਂ, ਆਪਾਂ ਉੱਪਰ ਆ, ਇਹਨੂੰ ਕੱਖ ਨਹੀਂ ਪਤਾ। ਮੈਂ ਉੱਥੇ ਵਿਧਾਨ ਸਭਾ 'ਚ ਪੁੱਛ ਕਹਿ ਦਿੰਦਾ ਹੁੰਦਾ ਵੀ ਪੰਜਾਬੀ ਆਉਂਦੀ ਹੈ, 5 ਮਿੰਟ ਪੰਜਾਬੀ ਬੋਲ ਕੇ ਦਿਖਾਓ। ਨਾ, ਜਦੋਂ ਝੂਠ ਬੋਲਣਾ ਹੋਵੇ ਉਹਦੀ ਅੰਗਰੇਜ਼ੀ 'ਚ ਹੋ ਜਾਂਦੇ ਹੋ। ਜਿਹਨੂੰ ਦਿਸੇ ਹੀ ਨਾ ਉਹਦੇ ਮਾਰੀਆਂ ਤਿੰਨ ਮੁੱਕੀਆਂ, ਦੋ ਖੁੱਸ ਗਈਆਂ, ਇੱਕ ਵੱਜੀ ਨਾ। ਲੈ ਆਹ ਭਾਸ਼ਣ ਇਹਨਾਂ ਦਾ, ਕੱਖ ਹੈ ਇਹਦੇ 'ਚ ਕੁਛ? ਹੁਣ ਤੀਜਾ ਆਇਆ ਤਾਂ ਹੁਣ ਇਹਨਾਂ ਦਾ ਕੰਮ ਗਲਿਆ, ਤਾਂ ਤਾਂ ਹੀ ਤਾਂ ਰੋਈ ਜਾਂਦੇ ਆ। sukhbirbadal ਦੀ ਵੀਡੀਓ ਜੀ ਨਹੀਂ ਸੁਣੀ? ਚੰਗੀ ਭਲੀ ਕਹਿੰਦਾ ਗੱਡੀ ਲੀਹ ਤੇ ਚੜ ਗਈ ਸੀ, ਆ ਝਾੜੂ ਵਾਲਿਆਂ ਨੇ ਪੰਗਾ ਪਾਤਾ। ਲੈ ਦੱਸ, ਪੰਗਾ ਪਾਤਾ ਯਾਰ, ਅਸੀਂ ਕੁਝ ਨੁਕਸਾਨ ਕਰਤਾ ਯਾਰ। ਉਹ ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ, ਉਹ ਆਪਣਾ ਰੰਧਾਵਾ, ਬਾਜਵੇ, ਰੰਧਾਵੇ ਹੋਰੀ, ਚੰਨੀ ਹੋਰੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਤੜਕੇ। ਮੈਂ ਕੀ ਮਾੜਾ ਕਰਤਾ, ਮੈਨੂੰ ਦੱਸ ਤਾਂ ਦਿਓ। ਬਸ ਇਹੀ ਦੁੱਖ ਹੈ ਉਹਨਾਂ ਨੂੰ ਕਿ ਜੀ ਆਮ ਘਰਾਂ ਦਾ ਮੁੰਡਾ ਮੁੱਖ ਮੰਤਰੀ ਵਾਲੀ ਕੁਰਸੀ ਤੇ ਕਿਉਂ ਬਹਿ ਗਿਆ, ਆਮ ਘਰਾਂ ਦੇ ਧੀਆਂ ਪੁੱਤ MLA MP ਕਿਉਂ ਬਣ ਗਏ, ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਬਸ ਹੁਣ ਜੇ ਤੁਹਾਡੇ ਜਵਾਕ ਨਲਾਇਕ ਨਿਕਲੇ, ਇਹ 'ਚ ਮੇਰਾ ਕੀ ਕਸੂਰ ਹੈ ਬਈ? ਦੇਖ ਲਿਓ ਸਾਰਿਆਂ ਦੇ ਉਹੀ ਨੇ, ਉਹ ਪਹਾੜਾਂ ਪਹੂੜਾਂ 'ਚ ਪੜ੍ਹਾਏ ਨੇ ਗਨਮੈਨ। ਜਿਹੜਾ ਗਨਮੈਨਾਂ ਨਾਲ ਪੜ੍ਹਨ ਜਾਂਦਾ ਹੋਵੇ ਪਹਿਲੀ ਦੂਜੀ ਤੀਜੀ ਕਲਾਸ 'ਚ, ਉਹ ਕੀ ਕਰ ਲੂਗਾ ਜੀ? ਉਹ ਤਾਂ ਫਿਰ ਤਾਂ ਹੀ ਮਤਲਬ ਉਹ ਤਾਂ ਥੱਲੇ ਵਾਲਾ ਪਤਾ ਹੀ ਨਹੀਂ ਹੋਊਗਾ ਉਹਨੂੰ। ਅਸੀਂ ਪਹਿਲੀ ਦੂਜੀ ਤੀਜੀ ਕਲਾਸ 'ਚ ਜਾਂਦੇ ਰਹੇ ਹਾਂ ਬੋਰੀਆਂ ਲੈ ਕੇ ਆਪ, ਕਾਇਦੇ, ਸਲੇਟਾਂ, ਫੱਟੀਆਂ, ਅੱਧੀਆਂ ਫੱਟੀਆਂ ਤਾਂ ਲੜਨ ਵੇਲੇ ਤੋੜੀਆਂ ਨੇ। ਸਰਕਾਰੀ ਸਕੂਲਾਂ 'ਚ ਪੜ੍ਹੇ ਆ। ਸੋ ਇਸ ਕਰਕੇ ਇਹਨਾਂ ਨਾਲ ਆਪਣਾ ਕੋਈ ਮੁਕਾਬਲਾ ਨਹੀਂ, ਆਪਾਂ ਉੱਪਰ ਆ, ਇਹਨੂੰ ਕੱਖ ਨਹੀਂ ਪਤਾ ਵੀ ਧਰਤੀ ਕਿੱਥੇ ਹੈ। ਨਾ ਨਾ ਨਾ, ਪਹਾੜਾਂ 'ਚ ਹੀ ਰਹੇ ਹੈ। ਸਰਕਾਰੀਅਨ ਤੇ ਕਨਵੈਂਟੇਰੀਅਨ ਫਰਕ ਹੈ ਇਹਨਾਂ 'ਚ। ਇਹ ਸਾਰੇ ਪੜ੍ਹੇ, ਕੋਈ ਸਨਾਵਰ ਪੜ੍ਹਿਆ, ਕੋਈ ਦੂਨ ਪੜ੍ਹਿਆ, ਕੋਈ ਕਿਤੇ, ਕੋਈ ਕਿਤੇ, ਕੋਈ ਕਿਤੇ। ਮੈਂ ਪਾਰਲੀਮੈਂਟ, ਮੈਂ ਉੱਥੇ ਵਿਧਾਨ ਸਭਾ 'ਚ ਪੁੱਛ ਕਹਿ ਦਿੰਦਾ ਹੁੰਦਾ ਵੀ ਪੰਜਾਬੀ ਆਉਂਦੀ ਹੈ, 5 ਮਿੰਟ ਪੰਜਾਬੀ ਬੋਲ ਕੇ ਦਿਖਾਓ। ਨਾ, ਜਦੋਂ ਝੂਠ ਬੋਲਣਾ ਹੋਵੇ ਉਹਦੀ ਅੰਗਰੇਜ਼ੀ 'ਚ ਹੋ ਜਾਂਦੇ ਹੋ, ਵੀ ਤਾਂ ਕਿ ਲੋਕਾਂ ਨੂੰ ਸਮਝ ਨਾ ਆਵੇ। ਬਸ ਇਹ ਸਮਝ ਲਿਆ ਕਰੋ, ਜਦੋਂ ਇਹ ਅੰਗਰੇਜ਼ੀ ਬੋਲਦੇ ਸਮਝ ਲਓ ਝੂਠ ਬੋਲਦੇ ਆ, ਤਾਂ ਕਿ ਲੋਕਾਂ ਨੂੰ ਸਮਝ ਨਾ ਆਵੇ। Oh, this is very good, but we do enough in my government, I take a decision that, ਬਸ ਪਤਾ ਨਹੀਂ ਕੀ ਕਹੀ ਜਾਂਦਾ ਯਾਰ।
ਸਿੱਧਾ ਕਹੋ ਯਾਰ ਵੀ ਅਸੀਂ ਆਹ ਫੈਸਲਾ ਨਹੀਂ ਲੈ ਸਕੇ ਜਾਂ ਅਸੀਂ ਫੈਸਲਾ ਲੈ ਲਿਆ ਸੀ। ਸਾਰੇ ਸਿਆਪੇ ਤਾਂ ਇਹਨਾਂ ਦੇ ਪਾਏ ਹੋਏ ਆ। 70 ਸਾਲ ਤੋਂ ਸਰਕਾਰ ਕਿਹਦੀ ਸੀ? ਇਹਨਾਂ ਦੀ ਸੀ। ਕੰਡੇ ਕੌਣ ਚੁਗੀ ਜਾਂਦੇ ਆ? ਆਪਾਂ ਚੁਗੀ ਜਾਂਦੇ ਆ। ਸਾਰੇ ਕਾਨੂੰਨ ਇਹਨਾਂ ਨੇ ਬਣਾਏ ਆ, ਗਰੀਬਾਂ ਦੇ ਵਿਰੋਧੀ ਕਾਨੂੰਨ ਨੇ ਸਾਰੇ। ਕੋਈ ਫਾਈਲ ਮੇਰੇ ਕੋਲੇ ਆਵੇ, ਮੈਨੂੰ ਐ ਲੱਗਦਾ ਉਹ ਲੋਕਾਂ ਦੇ ਲਹੂ ਨਾਲ ਲਿਖੀ ਹੋਈ ਹੈ ਯਾਰ, ਉਹਨੂੰ ਬਦਲੋ ਯਾਰ, ਉਹ ਗਰੀਬਾਂ ਦੇ ਹੱਕ 'ਚ ਕੋਈ ਫੈਸਲਾ ਕਰੋ ਯਾਰ। ਹੁਣੀ ਅੱਜ ਵੀ ਮੈਂ ਅੰਮ੍ਰਿਤਸਰ ਜਾ ਕੇ ਆਇਆ, 4727 ਪਰਿਵਾਰ ਹੈ, ਐਸਸੀ ਪਰਿਵਾਰ ਹੈ, ਗਰੀਬ ਪਰਿਵਾਰ ਹੈ। 68 ਕਰੋੜ ਦਾ ਕਰਜ਼ਾ ਖੜਾ ਜੀ ਉਹ 20 ਸਾਲਾਂ ਦਾ, ਉਹ ਨਹੀਂ ਮੋੜ ਸਕੇ। ਕੋਈ ਕਬੀਲਦਾਰੀ ਲੀਹ ਤੋਂ ਲਹਿ ਗਈ ਜਾਂ ਪ੍ਰਮਾਤਮਾ ਦਾ ਭਾਣਾ ਵਾਪਰ ਗਿਆ ਕਿ ਕਮਾਊ ਬੰਦੇ ਦਾ ਐਕਸੀਡੈਂਟ ਹੋ ਗਿਆ ਜਾਂ ਕੋਈ ਬਿਮਾਰੀ ਆ ਗਈ ਘਰ 'ਚ, ਨਹੀਂ ਮੋੜ ਸਕੇ, ਪਰ ਕਰਜ਼ਾ ਸਿਰ ਤੇ ਲਟਕਦਾ। ਅਸੀਂ ਸਾਰੇ ਹੀ ਮਾਫ ਕਰਤਾ ਸੀਗਾ ਯਾਰ, ਤੁਸੀਂ ਪਹਿਲਾਂ ਬੇਫਿਕਰੀ ਵਾਲੀ ਜ਼ਿੰਦਗੀ ਜਿਓ, ਅਸੀਂ ਦੇ ਦਾਂਗੇ, ਕੋਈ ਗੱਲ ਨੀ। ਐਡੇ ਐਡੇ ਵੱਡਿਆਂ ਵੱਡਿਆਂ ਦੇ ਮਾਫ ਕਰੀ ਜਾਂਦੇ ਆ ਯਾਰ, ਗਰੀਬਾਂ ਦਾ ਕੀ ਕਸੂਰ ਹੈ? ਸਹੀ ਤੁਹਾਡੇ ਨਾਲ ਖੜਾਂਗੇ। ਇਹਨਾਂ ਤੇ ਕਦੇ ਨਾ ਯਕੀਨ ਕਰਿਓ, ਇਹਨਾਂ ਦੀਆਂ ਗੱਲਾਂ ਇਹੋ ਜਿਹੀਆਂ ਵੀ ਤੁਹਾਨੂੰ ਲੱਗੂਗਾ ਵੀ ਪਤਾ ਨਹੀਂ ਇਹੀ ਸੱਚੇ ਨੇ ਧਰਤੀ ਤੇ, ਔਰ ਗੱਲਾਂ 'ਚ ਹੈ ਕੱਖ ਨਹੀਂ। ਜੇ ਦੇਖ ਲਓ, ਦੇਖੋ ਲਿਖੀ ਹੈ ਕਿਸੇ ਨੇ, ਬਸ ਉਹ 'ਚ ਫਰਕ ਹੀ ਪਾਉਣਾ ਹੁੰਦਾ ਥੋੜਾ ਜਿਹਾ, ਉਹਦੇ ਨਾਲ ਹੀ ਆਪਾਂ ਉਹਨਾਂ ਦੀ ਗੱਲਾਂ 'ਚ ਆ ਜਾਂਦੇ ਹਾਂ ਕਿ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਇੱਕ ਵਗੇ ਹੀ ਨਾ। ਇਹਦਾ ਮਤਲਬ ਤਿੰਨੇ ਹੀ ਸੁੱਕੀਆਂ ਨੇ ਯਾਰ। ਹੁਣ ਦੋ ਸੁੱਕੀਆਂ ਕਹਿਤੀਆਂ, ਇੱਕ ਵਗੇ ਹੀ ਨਾ, ਉਹ ਵੀ ਸੁੱਕੀ ਹੈ ਫਿਰ ਇਹਦਾ ਮਤਲਬ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਆਹ sukhbirbadal ਹੋਰਾਂ ਦੇ ਭਾਸ਼ਣ ਸੁਣ ਲਿਓ ਕੀ ਹੈ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਇੱਕ ਵਗੇ ਹੀ ਨਾ। ਜਿਹੜੀ ਵਗੇ ਹੀ ਨਾ ਉਹ ਚ ਨਹਾਉਣ ਗਏ ਤਿੰਨ ਬੰਦੇ। ਲੈ ਪਹਿਲੇ ਵਗਦੀ ਹੋਈ ਨਹੀਂ, ਉਹ ਚ ਨਹਾਉਣ ਕਿਵੇਂ ਚਲੇ ਜਾਣਗੇ ਯਾਰ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਇੱਕ ਵਗੇ ਹੀ ਨਾ। ਜਿਹੜੀ ਵਗੇ ਹੀ ਨਾ ਉਹ ਚ ਨਹਾਉਣ ਗਏ ਤਿੰਨ ਬੰਦੇ, ਦੋ ਡੁੱਬ ਗਏ ਇੱਕ ਲੱਭੇ ਹੀ ਨਾ। ਤਿੰਨੇ ਹੀ ਡੁੱਬ ਗਏ ਹੋਣਗੇ ਯਾਰ, ਪਰ ਦੋ ਕਹਿ ਜਿਹੜਾ ਲੱਭੇ ਹੀ ਨਾ ਉਹਨੂੰ ਲੱਭੀਆਂ ਤਿੰਨ ਕਾਵਾਂ, ਦੋ ਫੰਡਰਾਂ ਇੱਕ ਸੂਏ ਹੀ ਨਾ। ਜਿਹੜੀ ਸੂਏ ਹੀ ਨਾ ਉਹਨੇ ਦਿੱਤੇ ਤਿੰਨ ਬੱਚੇ। ਲੈ ਨਾਲੇ ਕਹਿੰਦੇ ਸੂਏ ਨਹੀਂ। ਜਿਹੜੀ ਸੂਏ ਹੀ ਨਾ ਉਹਨੇ ਦਿੱਤੇ ਤਿੰਨ ਬੱਚੇ, ਦੋ ਲਾਂਗੜੇ ਇੱਕ ਉੱਠੇ ਹੀ ਨਾ। ਜਿਹੜਾ ਉੱਠੇ ਹੀ ਨਾ ਉਹਦੀ ਕੀਮਤ 3 ਰੁਪਈਏ, ਦੋ ਖੋਟੇ ਇੱਕ ਚੱਲੇ ਹੀ ਨਾ। ਜਿਹੜਾ ਚੱਲੇ ਹੀ ਨਾ ਉਹਨੂੰ ਦੇਖਣ ਆਏ ਤਿੰਨ ਸੁਨਿਆਰੇ, ਦੋ ਅੰਨੇ ਇੱਕ ਨੂੰ ਦਿਸੇ ਹੀ ਨਾ। ਜਿਹਨੂੰ ਦਿਸੇ ਹੀ ਨਾ ਉਹਦੇ ਮਾਰੀਆਂ ਤਿੰਨ ਮੁੱਕੀਆਂ, ਦੋ ਖੁੱਸ ਗਈਆਂ ਇੱਕ ਵੱਜੀ ਨਾ। ਲੈ ਆਹ ਭਾਸ਼ਣ ਇਹਨਾਂ ਦਾ, ਕੱਖ ਹੈ ਇਹਦੇ 'ਚ ਕੁਛ।